ਵੀਰੇ।
ਤੁਹਾਡੇ ਵਿਰੁੱਧ ਭਾਜੀ ਦੱਸ ਦਿਓ, ਕੈਮਰਾ ਤਾਂ ਬੰਦ।
ਇੱਕ ਮਿੰਟ, ਮੈਂ ਹੀ ਪ੍ਰੈਸ ਨੂੰ ਲਾ ਰਿਹਾ ਹਾਂ।
ਤੁਸੀਂ ਬੰਦ ਨਹੀਂ ਨਾ ਕਰ ਸਕਦੇ।
ਰਾਹ ਜਾਮ ਕੀਤਾ ਸੀਗਾ ਇਹਨੇ ਸਵੇਰੇ। ਆ ਵੀਡੀਓ ਮੇਰੇ ਕੋਲ ਬਣੀ ਪੜੀ ਹੈ। ਸਵੇਰੇ ਜਦੋਂ ਹਾਰਨ ਮਾਰਾ ਮੈਂ, ਉਹਦੇ ਕਹਿੰਦਾ ਗੱਡੀ ਸਾਈਡ ਨਹੀਂ ਹੋਣੀ, ਤੁਸੀਂ ਉੱਪਰ ਘੁਮਾ ਕੇ ਲੈ ਜਾਓ। ਜਦੋਂ ਮੈਂ ਬਾਹਰ ਨਿਕਲਾ ਗੱਡੀ ਤੋਂ, ਉਹਦੇ ਮੁੰਡੇ ਨੇ ਧੱਕਾ ਮਾਰਤਾ। ਧੱਕਾ ਮਾਰ ਕੇ ਮੈਨੂੰ ਮੋਬਾਈਲ ਥੱਲੇ ਸੁੱਟਤਾ, ਕਹਿੰਦਾ ਸਾਈਡ ਨਹੀਂ ਹੋਣੀ ਜੀ। ਇਹ ਗੱਡੀ ਮੇਰੇ ਤੇ ਬੈਕ ਨਹੀਂ, ਸਾਰਾ ਜਾਮ ਸੀਗਾ ਰਸਤਾ। ਘਰੋਂ ਮੋਟਰਸਾਈਕਲ ਚੱਕ ਲਿਆ, ਪਿੱਛੋਂ ਆਇਆ, ਘਰੋਂ ਬਾਹਰ ਕੇ ਰਾਡ ਲੈ ਕੇ ਇੱਥੇ ਕੁੱਟਣਾ ਸ਼ੁਰੂ ਕਰਤਾ ਜੀ।
ਇਸੇ ਗੱਡੀ ਕਰਕੇ ਵੀ ਹੋਇਆ, ਮੇਰੇ ਨਾਲ ਵੀ ਹੋਇਆ। ਮੈਨੂੰ ਵੀ ਇਹਨੇ ਇਹੀ ਧਮਕੀਆਂ ਦਿੱਤੀਆਂ ਸੀਗੀਆਂ ਵੀ ਤੂੰ ਜੋ ਕਰਨਾ ਕਰ ਲੈ।
ਆ ਕੇ ਨਾਲ ਦਾ ਗਾਲ ਕੱਢ ਕੇ ਗਿਆ, ਬੋਲ ਗਿਆ, ਹੁਣ ਵੀ ਸਾਲਾ ਪਰੇ ਕਰੀ ਆ ਗੱਡੀ ਦਾ। ਤੇ ਉਹਨੇ ਗੁੱਸੇ ਜਾ ਕੇ ਮੁੰਡੇ ਨੇ ਫਿਰ ਉੱਥੇ ਫੜ ਕੇ ਕੁੱਟਿਆ। ਮੁੰਡੇ ਦੀ ਜ਼ਰੂਰ ਗਲਤੀ ਹੈ, ਅਸੀਂ ਮੰਨਦੇ ਹਾਂ। ਅਸੀਂ ਛਡਾਉਂਦੇ ਸੀ, ਹੁਣ ਉਹ ਕਹਿੰਦਾ ਵੀ ਤੇਰਾ ਤੂੰ ਵੀ ਮੈਨੂੰ ਕੁੱਟਿਆ, ਜਦ ਕਿ ਮੈਂ ਉਹਨੂੰ ਹੱਥ ਵੀ ਨਹੀਂ ਲਾਇਆ, ਮੈਂ ਛਡਾਉਣ ਦੇ ਵਿੱਚ ਸੀਗਾ।
ਕੋਈ ਗੱਲ ਨਹੀਂ ਕੱਢੀ ਜੀ। ਗੁਰਦੁਆਰੇ ਇਹ ਕਹਿੰਦਾ ਸਾਲਾ ਸਹੁੰ ਦੇਣੀ ਹੈ। ਮੈਂ ਕਹਿੰਦਾ ਚੱਲ ਕਿਹੜੇ ਗੁਰਦੁਆਰੇ ਜਾਣਾ ਜੇ ਕਿ ਗਾਲ ਕੱਢੀ ਕੋਈ ਗਾਲ ਨਹੀਂ ਕੱਢੀ ਸਾਰਾ ਅਸੀਂ ਕਿ ਸਾਨੂੰ ਦੋਨੋਂ ਨੂੰ ਸੁੱਟ ਕੇ, ਮੇਰੀ ਅੱਗੇ ਲੱਤ ਟੁੱਟੀ ਹੈ, ਇਹਨੂੰ ਫੜ ਲਿਆ ਚਾਰਾਂ ਪੰਜਾਂ ਨੇ।
ਕਿ ਗਾਲ ਕੱਢੀ
ਉਲਟਾ ਇਹ ਸਰਦਾਰ ਕਹਿੰਦਾ ਗਾਲ ਕੱਢੀ ਹੈ, ਇਹ ਕਹਿੰਦਾ ਗੁਰਦੁਆਰੇ ਚਲੋ, ਕਿਹੜੇ ਗੁਰਦੁਆਰੇ ਜਾਣਾ, ਮੈਂ ਚੱਲਾਂ।
ਮਹੀਨਾ 2 ਮਹੀਨੇ ਹੋ ਗਏ, ਇਹਨੇ ਤਿੰਨ ਚਾਰ ਵਾਰ ਸਾਡੇ ਨਾਲ ਇਹੀ ਕੰਮ ਕੀਤਾ ਵੀ ਜਦੋਂ ਵੀ ਆਂਦਾ ਇੱਥੇ ਹਾਰਨ ਮਾਰੀ ਜਾਂਦਾ, ਮਾਰੀ ਜਾਂਦਾ, ਜਿਹੜੇ ਸੁੱਤੇ ਨੇ ਉਹਨਾਂ ਨੂੰ ਵੀ ਜਗਾ ਦਿੰਦਾ। ਜੇ ਅਸੀਂ ਕਿਤੇ ਵੀ ਬੂਹੇ ਅੱਗੇ ਲਗਾਉਂਦੇ ਆ, ਅਗਲਾ ਕਹਿੰਦਾ ਸਾਡੇ ਬੂਹੇ ਅੱਗੇ ਗੱਡੀ ਨਹੀਂ ਲਗਾਣੀ। ਜੇ ਘੰਟਾ 2 ਘੰਟੇ ਵੀ ਨਹੀਂ ਲਗਾਉਣ ਦਿੰਦੇ। ਫਿਰ ਹੁਣ ਅਸੀਂ ਆਪਣੇ ਦਰਵਾਜ਼ੇ ਅੱਗੇ ਤਾਂ ਲਗਾ ਸਕਦੇ ਹਾਂ ਨਾ ਗੱਡੀ, ਆਪਣਾ ਦਰਵਾਜ਼ਾ ਤਾਂ ਸਾਨੂੰ ਕੋਈ ਰੋਕ ਨਹੀਂ ਸਕਦਾ।
ਤੁਸੀਂ ਦੇਖ ਰਹੇ ਹੋ The Chirag News channel ਤੇ ਮੈਂ ਹਾਂ ਤੁਹਾਡਾ ਦੋਸਤ ਮਿਲਨ ਸਿੰਘ। ਸਿਮਰਨਜੀਤ ਸਿੰਘ ਕਲੋਨੀ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਇੱਕ ਦੂਜੀ ਪਾਰਟੀ ਦੇ ਲੈ ਕੇ ਜਿਹੜਾ ਕਿ ਵਿਰੋਧ ਹੁੰਦਾ, ਲੇਕਿਨ ਗੱਡੀ ਲੰਘਾਉਣ ਨੂੰ ਲੈ ਕੇ ਵਿਰੋਧ ਹੋਇਆ ਸੀ। ਲੇਕਿਨ ਉਹ ਇਹ ਵੀ ਸਵੇਰੇ ਦੱਸਿਆ ਜਾ ਰਿਹਾ ਕਿ ਦੋਨੋਂ ਪਾਰਟੀ ਆਪਸ 'ਚ ਟਿੱਬਾ ਥਾਣੇ ਦੇ ਵਿੱਚ ਜਿਹੜਾ ਰਾਜ਼ੀਨਾਮਾ ਵੀ ਹੁੰਦਾ, ਲੇਕਿਨ ਉਸ ਤੋਂ ਬਾਅਦ ਜਿਹੜੀ ਇਹ ਤਸਵੀਰ ਤੁਹਾਨੂੰ ਦਿਖਾਈ ਜਾਊਗੀ, ਇਹ ਗੱਡੀ ਹੈ ਜਿਸ ਦੇ ਵੱਲੋਂ ਇਹ ਗੱਡੀ ਦਾ ਮਾਲਕ ਜਿਹੜਾ ਗੱਡੀ ਆਪਣੀ ਅੱਗੇ ਲੰਘਾਉਣ ਨੂੰ ਜਿਹੜਾ ਕਰਦਾ। ਲੇਕਿਨ ਕੈਮਰਾ ਪਰਸਨ ਨੂੰ ਕਹੂੰਗਾ ਇੱਕ ਵਾਰ ਦਿਖਾਈਆਂ ਜਾਣ ਤਸਵੀਰਾਂ। ਇਹ ਉਹ ਬੰਦੇ ਦੀ ਬਾਈਕ ਆ ਜਿਹੜੀ ਕਿ ਉਹ ਕਹਿੰਦਾ ਕਿ ਗੱਡੀ ਪਿੱਛੇ ਹਟਾਉਣ ਨੂੰ ਕਹਿੰਦਾ, ਨਹੀਂ ਤਾਂ ਉਸ ਤੋਂ ਬਾਅਦ ਗੱਡੀ ਵੱਲੋਂ ਜਿਹੜੀ ਗੱਡੀ ਨਹੀਂ ਹਟਾਈ ਜਾਂਦੀ। ਲੇਕਿਨ ਉਹ ਆਪਣੇ ਨਿੱਜੀ ਕੰਮ ਨੂੰ ਲੈ ਕੇ ਮੋਟਰਸਾਈਕਲ ਜਿਹੜਾ ਇਸੇ ਤਰੀਕੇ ਨਾਲ ਕੰਮ ਤੋਂ ਨਿਕਲਦਾ, ਲੇਕਿਨ ਉਹ ਕਹਿੰਦਾ ਮੈਂ ਆਪਣੇ ਮੋਟਰਸਾਈਕਲ ਤੇ ਕੰਮ ਜਾਣਾ, ਉਨੀ ਦੇਰ ਨੂੰ ਉਸ ਦੇ ਨਾਲ ਜਿਹੜੀ ਮਾਰ ਕੁਟਾਈ ਵੀ ਜਿਹੜੀ ਕੀਤੀ ਜਾਂਦੀ ਹੈ। ਲੇਕਿਨ ਉੱਥੇ ਦਾ ਉਹ ਸ਼ਖਸ ਸਾਡੇ ਨਾਲ ਮੌਜੂਦ ਆ, ਮੌਕੇ ਤੇ ਪੀਸੀਆਰ ਮੁਲਾਜ਼ਮ ਪਹੁੰਚੇ ਹੋਏ ਨੇ, ਲੇਕਿਨ ਇਸ ਦੀ ਗੱਲਬਾਤ ਪੂਰੀ ਕਰਾਂਗੇ ਇਸ ਦੇ ਨਾਲ। ਕੀ ਗੱਲਬਾਤ ਕੀ ਹੋਈ ਸੀਗੀ ਸਾਰੀ?
ਗੱਲ ਇਹਦੇ ਨਾਲ ਰਾਹ ਜਾਮ ਕੀਤਾ ਸੀਗਾ ਇਹਨੇ ਸਵੇਰੇ। ਆ ਵੀਡੀਓ ਮੇਰੇ ਕੋਲ ਬਣੀ ਪੜੀ ਹੈ। ਸਵੇਰੇ ਜਦੋਂ ਹਾਰਨ ਮਾਰਾ ਮੈਂ, ਉਹਦੇ ਕਹਿੰਦਾ ਗੱਡੀ ਸਾਈਡ ਨਹੀਂ ਹੋਣੀ, ਤੁਸੀਂ ਉੱਪਰ ਘੁਮਾ ਕੇ ਲੈ ਜਾਓ। ਠੀਕ ਹੈ ਜੀ। ਜਦੋਂ ਮੈਂ ਬਾਹਰ ਨਿਕਲਾ ਗੱਡੀ ਤੋਂ, ਉਹਦੇ ਮੁੰਡੇ ਨੇ ਧੱਕਾ ਮਾਰਤਾ। ਧੱਕਾ ਮਾਰ ਕੇ ਮੈਨੂੰ ਮੋਬਾਈਲ ਥੱਲੇ ਸੁੱਟਤਾ, ਕਹਿੰਦਾ ਸਾਈਡ ਨਹੀਂ ਹੋਣਾ ਜੀ। ਬਾਅਦ ਚ ਜਦੋਂ ਥਾਣੇ ਗਏ, ਉੱਥੇ ਫੈਸਲਾ ਕਰਾ ਕੇ ਆ ਗਿਆ। ਫਿਰ ਦੁਬਾਰਾ ਸ਼ਾਮੀ ਆਇਆ ਜਦੋਂ ਗੱਡੀ ਲਾਣੇ ਵਾਸਤੇ, ਇੱਥੇ ਖੜਾ ਕਰਤਾ, ਅੰਦਰੋਂ ਖੜਕਾਇਆ ਕੁੰਡਾ, ਪੁਲਿਸ ਨੇ ਗੱਲ ਕੁੰਡਾ ਖੜਕਾਇਆ, ਗੱਡੀ ਉਹ ਆਇਆ, ਕਹਤਾ ਸਾਈਡ में। ਮੈਂ ਚੱਲ ਕੋਈ ਗੱਲ ਨਹੀਂ। ਇਹ ਗੱਡੀ ਮੇਰੇ ਤੇ ਬੈਕ ਨੇ ਸਾਰਾ ਜਾਮ ਸੀਗਾ ਰਸਤਾ। ਘਰੋਂ ਮੋਟਰਸਾਈਕਲ ਚੱਕ ਲਿਆ, ਪਿੱਛੋਂ ਆਇਆ, ਘਰੋਂ ਬਾਹਰ ਕੇ ਰਾਡ ਲੈ ਕੇ ਇੱਥੇ ਕੁੱਟਣਾ ਸ਼ੁਰੂ ਕਰਤਾ ਜੀ। ਉਹ ਮੇਰੇ ਕੋਲ ਵੀਡੀਓ ਹੈ, ਦੇਖੋ ਤੁਸੀਂ, ਕੁੱਟਦੇ ਸਮੇਂ ਵੀਡੀਓ ਵੀ ਹੈਗਾ ਆ, ਵੀਡੀਓ ਤੁਸੀਂ
ਦਾ ਕਾਰਨ ਕੀ ਆ? ਮਤਲਬ ਤੁਸੀਂ ਕਿੱਥੇ ਜਾ ਰਹੇ ਸੀ, ਇਹ ਗੱਡੀ ਕਿੱਥੋਂ ਆਈ?
ਸਾਹਮਣੇ ਘਰ ਹੈਗਾ ਜੀ।
ਅੱਛਾ, ਤੁਸੀਂ ਇਧਰੋਂ ਗੱਡੀ ਲੰਘਾਣੀ ਸੀਗੀ?
ਹਾਂਜੀ।
ਉਹਦੀ ਗੱਡੀ ਕਿੱਥੇ ਖੜੀ?
ਸਾਹਮਣੇ ਗੱਡੀ ਕੇ ਨਾਲ ਖੜੀ ਸੀਗੀ, ਨਾਲ ਇਹਦਾ।
ਅੱਛਾ, ਮਤਲਬ ਸਾਰੀ ਬਲੌਕ ਕੀਤੀ ਹੋਈ ਆ ਗਲੀ, ਮਤਲਬ ਗੱਡੀ ਲੰਘਾਣੀ ਵੀ ਔਖੀ?
ਹਾਂ। ਨਹੀਂ, ਬੰਦ ਕੀਤਾ ਸੀਗਾ ਜੀ।
ਮਤਲਬ ਉਹ ਕਿਰਾਏ ਤੇ ਰਹਿੰਦੇ ਜਾਂ ਆਪਣਾ?
ਕਿਰਾਏ ਤੇ रहते हैं ਜੀ।
ਕਿਰਾਏ ਤੇ ਰਹਿਣ ਦੇ ਵੀ ਇਹਨਾਂ ਦੀ ਗੁੰਡਾਗਰਦੀ ਹੈ?
ਹਾਂ, ਕਿਰਾਏ ਤੇ। ਕਹਤਾ ਤੈਨੂੰ ਮੈਂ ਬਾਹਰ ਦੇਖ ਲੂੰਗਾ ਬਾਅਦ ਚ, ਉਹਨੇ ਫਿਰ ਮੈਨੂੰ ਫੜ ਲਿੱਤਾ।
ਕਿੰਨੇ ਬੰਦੇ ਨੇ ਤੁਹਾਨੂੰ ਕੁੱਟਮਾਰ?
ਪੰਜ ਛੇ ਜਣੇ ਸੀਗਾ। ਵੀਡੀਓ ਚੈੱਕ ਕਰੋ ਤੁਸੀਂ, ਵੀਡੀਓ ਪਾਓ ਤੁਸੀਂ। ਆ ਦੇਖੋ ਤੁਸੀਂ, ਮੈਨੂੰ ਕੁੱਟ ਰਹੇ, ਵੀਡੀਓ ਪਾਓ ਤੁਸੀਂ ਅੰਦਰ।
ਜੀ, ਇਹ ਉਹ ਵੀਡੀਓ ਆ ਜਿਹੜੀ ਇੱਕ ਸ਼ਖਸ ਨੂੰ ਜਿਹੜਾ ਆ ਕਾਫੀ ਨੌਜਵਾਨ ਜਿਹੜੇ ਨੇ ਇੱਥੋਂ ਦੇ, ਦੱਸਿਆ ਜਾ ਰਿਹਾ ਕਿ ਕਿਰਾਏ ਤੇ ਰਹਿੰਦੇ ਨੇ, ਫਿਰ ਵੀ ਗੁੰਡਾਗਰਦੀ ਜਿਹੜੀ ਆ ਇੰਨਾ ਕੁ ਵੱਧ ਗਈ ਆ ਕਿ ਕਿਰਾਏ ਤੇ ਰਹਿੰਦੇ ਬਾਵਜੂਦ ਵੀ ਤੁਹਾਨੂੰ ਇੰਨਾ ਕੁੱਟ
हाँ जी, किराए पे रहते हैं, फिर दोबारा धमकी देते हैं मुड़ के जी, बाहर आके।
ਇਹ ਕਾਫੀ ਵਾਰੀ ਹੋ ਚੁੱਕਾ ਇੱਥੇ ਝਗੜਾ ਜੀ, ਇਸੇ ਗੱਡੀ ਕਰਕੇ ਵੀ ਹੋਇਆ, ਮੇਰੇ ਨਾਲ ਵੀ ਹੋਇਆ। ਮੈਨੂੰ ਵੀ ਇਹਨੇ ਇਹੀ ਧਮਕੀਆਂ ਦਿੱਤੀਆਂ ਸੀਗੀਆਂ ਵੀ ਤੂੰ ਜੋ ਕਰਨਾ ਕਰ ਲੈ, ਗੱਡੀਆਂ ਇੱਥੇ ਹੀ ਖੜੀਆਂ ਰਹਿਣਗੀਆਂ।
ਗਲੀ ਵਾਲਾ ਮੁੰਡਾ ਕਿੱਥੇ?
ਕੁੱਟਮਾਰ ਕੀਤੀ ਉਹ ਕਿੱਥੇ ਹੈਗੇ ਨੇ?
अंदर हैगा जी, अंदर, बाहर निकलता नहीं अंदर।
वाले का रेहड़ी नहीं लगाने देते हैं।
ਸਬਜ਼ੀ ਵਾਲੇ ਦੀ ਰੇਹੜੀ ਵੀ ਲੰਘਣੀ ਮੁਸ਼ਕਿਲ ਕਰਤੀ ਹੈ।
उधर से घुमा के लाते हैं। इधर सब्जी लेना होता है तो उधर से पिछले गली से घुमा के लाना पड़ता है।
ਗਲੀ ਕਿੱਦਾਂ ਸਰਕਾਰੀ ਆ, ਮਤਲਬ ਕਿ ਉਹਦੀ ਗਲੀ ਆਪਦੀ ਹੋ ਗਈ, ਜਿਹੜਾ ਵੀ ਤੁਹਾਨੂੰ ਵੀ ਰੋਕਿਆ ਜਾਂਦਾ?
पता, वो तो किराए पे है।
ऊपर जब सुबह से कोई है, जब दुश्मन है, कोई लेना नहीं देना जी।
ਸਵੇਰੇ ਵੀ ਹੋਈ ਹੈ। ਸਵੇਰੇ ਇਹਨਾਂ ਨੇ ਕਿਹਾ ਵੀ ਚੱਲ ਭਾਜੀ ਕਰ ਲੈ ਸਾਈਡ ਤੇ। ਕਹਿੰਦੇ ਜੇ ਧਮਕੀ ਹੈ ਦਿੱਤੀ ਵੀ ਅਸੀਂ ਨਹੀਂ ਕਰਨੀ ਸਾਈਡ ਤੇ। ਅਸੀਂ ਫੈਸਲਾ ਕਰਕੇ ਆਏ ਹਾਂ ਉੱਥੋਂ ਵੀ ਭਾਈ ਸਿਆਣੇ ਬੰਦੇ ਚਾਰ ਆਏ ਨੇ, ਚਲੋ ਨਿਬੜ ਗਈ। ਵੀ ਕਹਿੰਦੇ ਕਹੀਂ ਗੱਡੀ ਨਹੀਂ ਲਾਉਂਦੇ, ਵੀ ਗੱਡੀ ਆਪਣੀ ਸਾਈਡ ਤੇ ਰਹੇਗੀ। ਹੁਣ ਇਹ ਘਰੇ ਲਾਣ ਆਇਆ ਗੱਡੀ ਤੇ ਫੇਰ ਉਹੀ ਕੰਮ ਜੀ।
ਮਤਲਬ ਫੈਸਲਾ ਵੀ ਪਹਿਲਾਂ ਟਿੱਬਾ ਰੋਡ ਹੋ ਗਿਆ, ਫਿਰ ਵੀ ਉਸ ਤੋਂ ਬਾਅਦ ਗੁੰਡਾਗਰਦੀ ਸ਼ਰੇਆਮ ਦਿਖਾਈ ਗਈ।
ਉਹ ਜਾਣੀ ਕਹਿੰਦੇ ਪਹੁੰਚ ਹੈਗੀ ਸਾਡੀ, ਪਹੁੰਚ।
ਕਿੱਥੇ ਨੇ ਹੁਣ? ਪੀਸੀਆਰ ਮੁਲਾਜ਼ਮ ਆਏ ਨੇ, ਉਹ ਬੰਦੇ ਬਾਹਰ ਨਿਕਲੇ ਕਿ ਨਹੀਂ?
ਨਹੀਂ ਨਿਕਲੇ ਜੀ।
ਮਾਲਕ ਕਿਹੜੇ ਹੈਗੇ ਨੇ ਉਹਨਾਂ ਦੇ? ਮਕਾਨ ਮਾਲਕ ਕਿਹੜੇ ਹੈਗੇ ਨੇ?
ਉਹ ਆਂਦੇ ਨਹੀਂ ਜੀ ਬਾਹਰ।
ਉਹਨਾਂ ਬਾਹਰ ਬੁਲਾਓ ਨਾ, ਉਹਨਾਂ ਨੂੰ ਬਾਹਰ ਕਰਕੇ ਗੱਲ।
ਆਂਦੇ ਨਹੀਂ ਹੈਗੇ।
ਪੁੱਛੋ ਜੀ, ਉਹਨਾਂ ਬਾਹਰ ਬੁਲਾਓ।
ਬਿਲਕੁਲ, ਪੀਸੀਆਰ ਮੁਲਾਜ਼ਮ ਵੀ ਇੱਥੇ ਪਹੁੰਚੇ ਹੋਏ ਨੇ। ਲੋਕਾਂ ਦਾ ਕਹਿਣਾ ਹੈ ਕਿ ਇਸ ਏਰੀਏ ਦੇ ਵਿੱਚੋਂ ਜਿਹੜੀ ਆ ਗੱਡੀ ਲੰਘਾਉਣ ਨੂੰ ਲੈ ਕੇ ਵਿਵਾਦ ਖੜਾ ਹੁੰਦਾ, ਲੇਕਿਨ ਗੱਡੀ ਨਹੀਂ ਅੱਗੇ ਕੀਤੀ ਜਾਂਦੀ। ਲੇਕਿਨ ਮਕਾਨ ਦੇ ਜੋ ਮਾਲਕ ਹੈਗੇ ਨੇ, ਉਹ ਤੁਹਾਡੇ ਇੱਥੇ ਕਿਰਾਏਦਾਰ ਤੇ ਰਹਿੰਦੇ ਨੇ ਬੰਦੇ ਜਿਨ੍ਹਾਂ ਨਾਲ ਹੋਈ ਆ?
ਭਾਜੀ, ਇਹਨੂੰ ਆਹੋ।
ਮਤਲਬ ਤੁਸੀਂ ਦੱਸ ਤਾਂ ਸਕਦੇ ਹੋ, ਤੁਸੀਂ ਮਾਲਕ ਹੋ।
ਮੇਰਾ ਭਰਾ ਆ ਵੱਡਾ, ਕੋਈ ਕਿਰਾਏ ਤੇ ਨਹੀਂ ਹੈਗਾ ਬਸ।
ਮਾੜਾ ਜਿਹਾ ਦੱਸ ਦਿਓ ਕੀ ਗੱਲਬਾਤ ਹੋਈ ਹੈ?
ਭਰਾ ਆ ਮੇਰਾ ਵੀਰੇ ਨੂੰ ਥੱਲੇ।
ਤੁਹਾਡੇ ਭਾਜੀ ਦੱਸ ਦਿਓ, ਕੈਮਰਾ ਤਾਂ ਬੰਦ।
ਇੱਕ ਮਿੰਟ, ਮੈਂ ਹੀ ਪ੍ਰੈਸ ਨੂੰ ਲਾ ਰਿਹਾ ਹਾਂ।
ਤੁਸੀਂ ਬੰਦ ਨਹੀਂ ਨਾ ਕਰ ਸਕਦੇ, ਤੁਸੀਂ ਕੈਮਰਾ ਥੋੜਾ ਬੰਦ ਕਰ ਸਕਦੇ ਹੋ, ਤੁਸੀਂ ਦੱਸ ਤਾਂ ਸਕਦੇ ਹੋ ਨਾ ਕੁਝ ਵੀ।
ਮੇਰੇ ਤੋਂ ਪਰਾਂ ਕਰ ਯਾਰ।
ਇਹ ਕਹਿ ਰਹੇ ਨੇ ਕਿ ਅਸੀਂ ਪੱਖ ਨਹੀਂ ਦੇਣਾ ਚਾਹੁੰਦੇ, ਅਸੀਂ ਖੁਦ ਆਪਣੇ ਮੀਡੀਆ ਬੁਲਾਵਾਂਗੇ। ਲੇਕਿਨ ਪਹਿਲਾਂ ਗੱਡੀ ਖੜਾਉਣ ਨੂੰ ਲੈ ਕੇ ਵਿਵਾਦ ਹੁੰਦਾ, ਲੇਕਿਨ ਮੁਲਾਜ਼ਮਾਂ ਨੂੰ ਕੀ ਹੋਇਆ ਕੀ ਸੀ ਸਰ ਵੈਸੇ ਇਹਨਾਂ ਦਾ?
ਇਹ ਕੋਈ ਇਹਨਾਂ ਦੀ ਕੱਲ੍ਹ ਵੀ ਲੜਾਈ ਹੋਈ ਸੀ, ਜਿਹਦਾ ਮਹਿੰਦਰਪਾਲ ਨੇ, ਏਐਸਆਈ ਨੇ ਥਾਣੇ ਟਿੱਬੇ ਤੋਂ ਫੈਸਲਾ ਕਰਾਤਾ ਸੀ। ਅੱਜ ਫੇਰ ਗੱਡੀਆਂ ਖੜੀਆਂ ਕਰਨ ਬਾਰੇ ਦੇ ਸਬੰਧ ਵਿੱਚ ਇਹਨਾਂ ਦੀ ਲੜਾਈ ਹੋਈ ਹੈ ਤੇ ਹੁਣ ਇਹਨਾਂ ਦੋਹਾਂ ਪਾਰਟੀਆਂ ਨੂੰ ਆਪਾਂ ਥਾਣੇ ਟਿੱਬੇ ਭੇਜਾਂਗੇ, ਜੋ ਬਣਦੀ ਕਾਰਵਾਈ ਕਰ ਦੇਣਗੇ।
ਮਤਲਬ ਵੀਡੀਓ ਦੇਖੀ ਸਰ ਵੀ ਕਿਸ ਤਰ੍ਹਾਂ ਉਹ ਕਹਿ ਰਹੇ ਕਿ ਅਸੀਂ ਗੱਡੀ ਅੱਗੇ ਲੰਘਾਉਣ ਨੂੰ ਇਹਨਾਂ ਨੂੰ ਪਿੱਛੇ ਕਰਾਉਣ ਨੂੰ ਕਿਹਾ, ਗੱਡੀ ਵੀ ਨਹੀਂ ਇਹਨਾਂ ਨੇ ਪਿੱਛੇ ਕੀਤੀ। ਫਿਰ ਉਸ ਤੋਂ ਬਾਅਦ ਉਹਨੂੰ ਸ਼ਖਸ ਨੂੰ ਜਿਹੜਾ ਮੋਟਰਸਾਈਕਲ ਤੇ ਇੰਨੇ ਜਣੇ ਕੁੱਟ ਰਹੇ ਨੇ।
ਉਹ ਜੋ ਬਣਦੀ ਹੋਈ ਕਾਰਵਾਈ ਹੋ ਜਾਊਗੀ ਉਹਨਾਂ ਤੇ, ਜਿਹਦੀ ਕਸੂਰ ਹੋਇਆ ਤੇ ਕਾਰਵਾਈ ਹੋ ਜਾਊਗੀ।
ਸੋ ਦੂਜੀ ਧਿਰ ਦੇ ਨਾਲ ਗੱਲਬਾਤ ਕਰਦੇ ਆ। ਤੁਸੀਂ ਕੀ ਲੱਗਦੇ ਹੋ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਸੀ ਮੁੰਡਿਆਂ ਦੇ ਉੱਤੇ?
ਸਾਡੇ ਰਿਸ਼ਤੇਦਾਰ ਆ।
ਤੁਹਾਡੇ ਰਿਸ਼ਤੇਦਾਰ ਕੀ ਲੱਗਦੇ ਨੇ ਮਤਲਬ?
ਬੇਟੇ ਦਾ ਸਾਲਾ। ਅੱਛਾ। ਹਾਂ।
ਮਤਲਬ ਕੀ ਗੱਲਬਾਤ ਕੀ ਹੋਈ ਸੀ ਗੱਡੀ ਨੂੰ ਲੈ ਕੇ? ਗੱਡੀ ਇੱਥੇ ਖੜੀ ਸੀਗੀ, ਉਹ ਕਹਿ ਰਹੇ ਕਿ ਸੀ ਫੋਰਚੂਨਰ ਗੱਡੀ ਕੱਢਣੀ ਸੀ, ਗੱਡੀ ਹਟਾਉਣ ਨੂੰ ਵੀ ਗਿਆ, ਲੇਕਿਨ ਉਸ ਤੋਂ ਬਾਅਦ ਉਹ ਬਾਈਕ ਕਹਿ ਰਿਹਾ ਕਿ ਮੈਂ ਬਾਈਕ ਤੋਂ ਸਵਾਰ ਹੋ ਕੇ ਇੱਧਰ ਨੂੰ ਆਇਆ ਤਾਂ ਘਰਦਿਆਂ ਵੱਲੋਂ ਪੂਰਾ ਹਮਲਾ ਕੀਤਾ ਗਿਆ।
ਹਾਂ, ਜਦੋਂ ਉਹ ਬੈਕ, ਉਹਨੇ ਗੱਡੀ ਬੈਕ ਕਰਕੇ ਉੱਥੇ ਖੜੀ ਕਰੀ, ਉਹ ਮੋਟਰਸਾਈਕਲ ਤੇ ਉਧਰੋਂ ਆਇਆ ਦੂਸਰੇ ਪਾਸਿਓਂ ਆ ਕੇ, ਨਾਲ ਤਾਂ ਗਾਲ ਕੱਢ ਕੇ ਗਿਆ, ਬੋਲ ਗਿਆ, ਹੁਣ ਵੀ ਸਾਲਾ ਪਰੇ ਕਰੀ ਆ ਗੱਡੀ ਦਾ, ਤੇ ਉਹਨੇ ਗੁੱਸੇ ਜਾ ਕੇ ਮੁੰਡੇ ਨੇ ਫਿਰ ਉੱਥੇ ਫੜ ਕੇ ਕੁੱਟਿਆ। ਮੁੰਡੇ ਦੀ ਜ਼ਰੂਰ ਗਲਤੀ ਹੈ, ਅਸੀਂ ਮੰਨਦੇ ਹਾਂ। ਅਸੀਂ ਛਡਾਉਂਦੇ ਸੀ, ਹੁਣ ਉਹ ਕਹਿੰਦਾ ਵੀ ਤੇਰਾ ਤੂੰ ਵੀ ਮੈਨੂੰ ਕੁੱਟਿਆ, ਜਦ ਕਿ ਮੈਂ ਉਹਨੂੰ ਹੱਥ ਵੀ ਨਹੀਂ ਲਾਇਆ, ਮੈਂ ਛਡਾਉਣ ਦੇ ਵਿੱਚ ਸੀਗਾ। ਬਸ ਇੰਨੀ ਗੱਲ।
ਇਕੱਲੇ ਬੰਦੇ ਨੂੰ ਦੇਖ ਕੇ ਘਰ ਦੀ ਪੂਰੀ ਫੈਮਿਲੀ ਉਹਦੇ ਨਾਲ ਕੁੱਟਮਾਰ ਕੀਤੀ ਗਈ, ਵੀਡੀਓ ਵੀ ਸਾਹਮਣੇ ਆਈ ਆ, ਲੇਕਿਨ ਫੈਸਲਾ ਵੀ ਤਾਂ ਹੋਇਆ ਨਾ, ਟਿੱਬਾ ਥਾਣੇ ਦੇ ਵਿੱਚ ਫੈਸਲਾ ਵੀ ਹੋਇਆ?
ਹਾਂ ਹਾਂ।
ਫਿਰ ਫੈਸਲਾ ਹੋਣ ਤੋਂ ਬਾਅਦ ਕਿਉਂ ਇਸ ਤਰ੍ਹਾਂ ਲੜਾਈ ਹੋਈ?
ਇਹ ਹੁਣ ਸਾਨੂੰ ਨਹੀਂ ਪਤਾ, ਜਦੋਂ ਉਹਨੇ ਗਾਲ ਕੱਢੀ ਆ, ਜਿਹਦਾ ਮੈਂ ਨਾ ਬੈਕ ਗੱਡੀ ਕਰਾਈ ਉਹਨ ਤੇ ਤਾਂ ਠੀਕ ਆ, ਕਸੂਰਵਾਰ ਸੀਗਾ। ਮੈਂ ਆਇਆ ਤੇ ਗੱਡੀ ਬੈਕ ਸਾਈਡ ਤੇ ਕਰਾਤੀ ਉੱਥੇ। ਜਦੋਂ ਬੈਕ ਸਾਈਡ ਤੇ ਕਰਤੀ ਗੱਡੀ, ਜਦੋਂ ਉਧਰੋਂ ਆਇਆ ਮੋਟਰਸਾਈਕਲ ਤੇ, ਉਹਨੇ ਆਉਂਦੇ ਨੇ ਗਾਲ ਕੱਢਤੀ ਨਾਲ ਦੀ। ਬਸ ਇੰਨੀ ਗਾਲ।
ਗਾਲ ਕੱਢਣ ਨੂੰ ਲੈ ਕੇ ਵਿਵਾਦ ਹੋ ਗਿਆ?
ਗਾਲ ਕੱਢਣ ਨੂੰ ਲੈ ਕੇ ਵਿਵਾਦ ਹੋਇਆ ਜੀ। ਬਸ।
ਮਤਲਬ ਉਹ ਕਹਿ ਰਹੇ ਕਿ ਅਸੀਂ ਤਾਂ ਫੋਰਚੂਨਰ ਗੱਡੀ ਕਰਨ ਨੂੰ ਸਿਰਫ ਇਹੀ ਕਿਹਾ ਕਿ ਪਿੱਛੇ ਕਰ ਲਓ, ਮੈਂ ਕਿਸੇ ਨਿੱਜੀ ਕੰਮ ਨੂੰ ਜਾਣਾ, ਉਹ ਬਾਈਕ ਲੈ ਕੇ ਵੀ ਤਾਂ ਨਿਕਲਣ ਦੀ ਕੋਸ਼ਿਸ਼ ਕੀਤੀ ਉਹਨੇ।
ਪੰਗਾ ਦੁਬਾਰਾ ਪਾਇਆ ਗਿਆ ਜੀ ਜਾਣ ਕੇ। ਜੇ ਇੱਕ ਵਾਰੀ ਟਿੱਬੇ 'ਚੋਂ।
ਫਾਦਰ ਹੋ ਮੁੰਡੇ ਦੇ?
ਹਾਂਜੀ, ਇਹ ਜਾਣ ਕੇ ਦੁਬਾਰਾ ਪੰਗਾ ਇਹਨਾਂ ਨੇ ਪਾਇਆ।
ਤੁਸੀਂ ਕਿੱਥੇ ਸੀ ਉਸ ਟਾਈਮ?
ਮੈਂ ਕੰਮ ਤੇ ਸੀ, ਗੱਡੀ ਲੈ ਕੇ ਆਉਣੀ
ਖੜੇ ਹੀ ਰੱਖਦਾ ਗੱਡੀਆਂ।
ਮਤਲਬ ਗੱਲਬਾਤ ਕਰਦੇ ਆ ਯਾਰ, ਉਹ ਤਾਂ ਕਹਿ ਰਹੇ ਨੇ ਕਿ ਉਹਨਾਂ ਨੇ ਜੱਡੀ ਤੁਸੀਂ ਗੱਡੀ ਖੜੀ ਕਰਨ ਨੂੰ ਕਿਹਾ ਕਿ ਗਾਲ ਗੂਲ ਵੀ ਕੋਈ ਕੱਢੀ ਗਈ ਹੈ?
ਕੋਈ ਗਾਲ ਨਹੀਂ ਹੋਈ ਹੈ ਜੀ। ਸਰਦਾਰ ਨੂੰ ਬੁਲਾਣਾ ਜਰਾ। ਜਲੇ ਜਲੇ, ਇੱਕ ਮਿੰਟ ਆਈ ਜਲੇ, ਇੱਕ ਮਿੰਟ ਖੜ ਜਾਓ। और ਜਲੇ, ਇੱਕ ਮਿੰਟ ਆਓ, ਮੇਰੇ ਨਾਲ ਸੀਗਾ, ਉਹ ਨਾਲੇ ਹੋਤਾ ਹੈ, ਇੱਕ ਮਿੰਟ ਆਨੇ ਦੋ।
ਕਿਹੜਾ ਨਾਲ ਸੀਗਾ ਤੁਹਾਡੇ?
ਜਲੇ, ਕਿਸੇ ਨਾਲ ਗੱਲ ਬਾਤ ਹੋਈ ਆਪਣੀ ਜਦੋਂ ਗੱਡੀ ਲਾਇਆ?
ਗਾਲ ਕੱਢੀ ਇਹਨਾਂ ਨੇ?
ਕੋਈ ਗੱਲ ਨਹੀਂ ਕੱਢੀ ਜੀ। ਗੁਰਦੁਆਰੇ ਇਹ ਕਹਿੰਦਾ ਸਾਰਾ ਸਹੁੰ ਦੇਣੀ ਹੈ। ਮੈਂ ਕਹਿੰਦਾ ਚੱਲ ਕਿਹੜੇ ਗੁਰਦੁਆਰੇ ਜਾਣਾ ਜੇ ਕਿ ਗਾਲ ਕੱਢੀ ਕੋਈ ਗਾਲ ਨਹੀਂ ਕੱਢੀ ਸਾਰਾ।
ਕਿ ਗਾਲ ਕੱਢੀ ਗਈ।
ਅਸੀਂ ਮੋਟਰਸਾਈਕਲ ਤੇ ਆਪਣੇ ਜਾ ਰਹੇ ਹਾਂ, ਪਿੱਛੋਂ ਗੱਡੀ ਚੋਂ ਉੱਤਰ ਕੇ ਧੱਕਾ ਮਾਰ ਕੇ ਸਾਨੂੰ ਦੋਨਾਂ ਨੂੰ ਸੁੱਟ ਕੇ, ਮੇਰੀ ਅੱਗੇ ਲੱਤ ਟੁੱਟੀ ਹੈ, ਇਹਨੂੰ ਫੜ ਲਿਆ ਚਾਰਾਂ ਪੰਜਾਂ ਨੇ। ਉਲਟਾ ਇਹ ਸਰਦਾਰ ਕਹਿੰਦਾ ਗਾਲ ਕੱਢੀ ਹੈ, ਇਹ ਕਹਿੰਦਾ ਗੁਰਦੁਆਰੇ ਚਲੋ। ਕਿਹੜੇ ਗੁਰਦੁਆਰੇ ਜਾਣਾ? ਮੈਂ ਚੱਲਾਂ। ਚਲੋ ਸਰਦਾਰ ਜੀ, ਚਲੋ ਚਲੋ।
ਉਹ ਕਹਿ ਰਹੇ ਗੁਰਦੁਆਰੇ, ਉਹ ਕਹਿੰਦੇ ਗੁਰਦੁਆਰੇ, ਗਾਲ ਤਾਂ ਕੱਢੀ ਨਹੀਂ ਕੋਈ ਵੀ ਕਹਿੰਦੇ।
ਮੈਂ ਜੇ ਗੱਡੀ ਆ ਤਾਂ ਹੀ ਅਗਲੇ ਨੇ ਫੜਿਆ।
ਤੂੰ ਕਹਿੰਦਾ ਗਾਲ ਕੱਢੀ।
ਸਰ, ਉਹਨਾਂ ਨੂੰ ਬਾਹਰ ਤਾਂ ਕਦੇ ਕਰੇ, ਉਹਨਾਂ ਦਾ ਪੱਖ ਉਹਨਾਂ ਤੋਂ ਵੀ ਦਿੱਤਾ ਜਾਵੇ, ਕੀ ਗੱਲਬਾਤ ਹੋਈ ਆ, ਉਹ ਤਾਂ ਉਹੀ ਦੱਸ ਸਕਦੇ ਗਾਲ ਕੱਢੀ ਕਿ ਨਹੀਂ ਕੱਢੀ। ਕੋਈ ਗੱਲਬਾਤ ਹੋ ਜੇ, ਗਾਲ ਤਾਂ ਕੱਢੀ।
ਹੁਣ ਉਹਨੂੰ ਮਾਰਨ ਨੂੰ ਫਿਰਦੇ ਆ ਸਾਰੇ, ਠੀਕ ਹੈ ਕਿ ਨਹੀਂ? ਨਹੀਂ, ਇਹ ਕਹਿੰਦੇ ਘਰ ਖਾਲੀ ਕਰ ਦਿਓ।
ਕਿਉਂ ਖਾਲੀ ਕਰ ਦੋ ਇਹਨਾਂ ਨੂੰ?
ਘਰ ਖਾਲੀ ਕਰ ਦਿਓ।
ਲੋਕਾਂ ਨਾਲ ਗਲੀ ਦੇ ਵਿੱਚ ਕਹਿ ਰਹੇ ਕਿ ਸਾਨੂੰ ਆਟੋ ਲੰਘਾਉਣ ਨੂੰ ਵੀ ਦਿੱਕਤ, ਸਬਜ਼ੀ ਵਾਲੇ ਨੂੰ ਵੀ ਬੋਲਿਆ ਜਾਂਦਾ, ਸਬਜ਼ੀ ਵਾਲੇ ਤੱਕ ਨੂੰ ਵੀ।
ਇਹ ਹੁਣ ਗੱਲ ਸੁਣੋ, ਗੱਡੀ ਆਉਂਦੀ ਆ, ਆਹ ਗੱਡੀ ਪੱਕੀ ਖੜੀ ਆ ਇੱਥੇ, ਠੀਕ ਹੈ ਨਹੀਂ? ਇਹਨੂੰ ਕੋਈ ਨਹੀਂ ਹਿਲਾਉਂਦਾ। ਉਹ ਘੰਟੇ ਲਈ ਆਉਂਦੀ ਆ, ਆ ਕੇ ਚਲਿਆ ਜਾਂਦਾ ਮੁੰਡਾ ਸਵੇਰੇ ਹੀ, ਠੀਕ ਹੈ ਕਿ ਨਹੀਂ? ਉਹ ਘੰਟੇ ਲਈ ਆਉਂਦੀ ਆ, ਜੇ ਕਿਸੇ ਦੇ ਮੂਹਰੇ ਲਾਉਂਦਾ, ਅਗਲਾ ਕਹਿੰਦਾ ਜੀ ਸਾਡੇ ਮੂਹਰੇ ਕਿਉਂ ਲਾਈ ਆ ਗੱਡੀ? ਇਹੀ ਵਿਵਾਦ ਆ ਬਸ।
ਗੱਲਬਾਤ ਕਰਦੇ ਆ, ਲੜਕੇ ਦੇ ਮਦਰ ਸਾਡੇ ਨਾਲ ਮੌਜੂਦ ਨੇ। ਕੀ ਗੱਲਬਾਤ ਕੀ ਹੋਈ ਸੀਗੀ? ਅਕਸਰ ਗੱਡੀ ਖੜੀ ਸੀ ਇੱਥੇ, ਕੀ ਗੱਲਬਾਤ ਹੋਈ?
ਜਿਵੇਂ ਹੁਣ ਸਾਡੀ ਗੱਡੀ ਟੈਕਸੀ ਚੱਲਦੀ ਆ, ਹੈਨਾ, ਸਿਰਫ 2 ਘੰਟੇ ਲਈ ਘਰੇ ਆਉਂਦੀ ਆ। ਇਹ ਸਾਰੀ ਰਾਤ ਮੁੰਡਾ ਗੱਡੀ ਚਲਾਉਂਦਾ, ਦਿਨੇ ਵੀ ਰਾਤ ਨੂੰ ਵੀ। ਸਿਰਫ ਸਵੇਰੇ 8 ਵਜੇ ਆਉਂਦਾ, 7 ਵਜੇ ਆ ਜੇ, 8 ਵਜੇ ਆ ਜੇ, 10 ਵਜੇ, 11 ਵਜੇ ਵਾਪਸ ਚਲ ਜਾਂਦਾ।
ਤੇ ਜਿਵੇਂ ਹੁਣ ਗੱਡੀ ਆਈ, ਹੁਣ ਜੇ ਅਸੀਂ ਕਿਤੇ ਵੀ ਬੂਹੇ ਅੱਗੇ ਲਗਾਉਂਦੇ ਹਾਂ, ਅਗਲਾ ਕਹਿੰਦਾ ਸਾਡੇ ਬੂਹੇ ਅੱਗੇ ਗੱਡੀ ਨਹੀਂ ਲਗਾਉਣੀ। ਜੇ ਘੰਟਾ 2 ਘੰਟੇ ਵੀ ਨਹੀਂ ਲਗਾਉਣ ਦਿੰਦੇ। ਫਿਰ ਹੁਣ ਅਸੀਂ ਆਪਣੇ ਦਰਵਾਜ਼ੇ ਅੱਗੇ ਤਾਂ ਲਗਾ ਸਕਦੇ ਹਾਂ ਨਾ ਗੱਡੀ, ਆਪਣਾ ਦਰਵਾਜ਼ਾ ਤਾਂ ਸਾਨੂੰ ਕੋਈ ਰੋਕ ਨਹੀਂ ਸਕਦਾ। ਫਿਰ ਜੇ 2 ਘੰਟੇ ਸੁੱਤਾ ਹੁੰਦਾ, ਮਿੰਟ ਬਾਅਦ ਆ ਕੇ ਹਾਰਨ। ਅਸੀਂ ਇਹਨਾਂ ਨੂੰ ਕਿਹਾ ਵੀ ਗੱਡੀ ਘੁਮਾ ਕੇ ਦੂਜੇ ਪਾਸੇ ਦੀ ਲੈ ਜਾਓ, ਤੁਹਾਨੂੰ ਵੀ ਰੋਡ ਉਹ ਪੈਂਦਾ, ਸਾਰਿਆਂ ਨੂੰ ਰੋਡ ਪੈਂਦਾ। ਹੁਣ ਵਿੱਚ ਬਹੁਤ ਸਿਆਣੇ ਬੰਦੇ ਆਉਂਦੇ ਨੇ, ਬਹੁਤ ਜ਼ਿਆਦਾ ਵਧੀਆ ਗੱਡੀਆਂ ਵਾਲੇ ਆਉਂਦੇ ਨੇ, ਉਹ ਜਦੇ ਗੱਡੀ ਮੋੜ ਲੈਂਦੇ ਨੇ। ਅਸੀਂ ਕਹਿੰਦੇ ਨੇ ਮੁੰਡਾ ਸੁੱਤਾ ਹੈ, ਵੀ ਭਾਈ ਤੁਸੀਂ ਗੱਡੀ ਉੱਧਰ ਦੀ ਘੁਮਾ ਲਓ, ਉਹਨੇ 2 ਘੰਟੇ ਸੌਣਾ। ਉਹ ਕਹਿੰਦੇ ਕੋਈ ਗੱਲ ਨਹੀਂ ਆਂਟੀ, ਅਸੀਂ ਉੱਧਰ ਦੀ ਗੱਡੀ ਘੁਮਾ ਲੈਂਦੇ ਹਾਂ। ਗੱਡੀ ਘੁਮਾ ਕੇ ਆਰਾਮ ਨਾਲ ਚੱਲ ਜਾਂਦੇ ਨੇ। ਪਰ ਇਹਨੇ ਸਾਨੂੰ ਮਹੀਨਾ 2 ਮਹੀਨੇ ਹੋ ਗਏ, ਇਹਨੇ ਤਿੰਨ ਚਾਰ ਵਾਰੀ ਸਾਡੇ ਨਾਲ ਇਹੀ ਕੰਮ ਕੀਤਾ ਵੀ ਜਦੋਂ ਵੀ ਆਂਦਾ ਇੱਥੇ ਹਾਰਨ ਮਾਰੀ ਜਾਂਦਾ, ਮਾਰੀ ਜਾਂਦਾ, ਜਿਹੜੇ ਸੁੱਤੇ ਨੇ ਉਹਨਾਂ ਨੂੰ ਵੀ ਜਗਾ ਦਿੰਦਾ। ਵੀ ਐਡੇ ਹਾਰਨ ਮਾਰਦਾ, ਵੀ ਇੰਨਾ ਤੰਗ ਕਰਦਾ ਨਾ ਹਾਰਨ ਮਾਰ ਮਾਰ ਕੇ, ਵੀ ਸਾਰੇ ਲੋਕੀ ਪਰੇਸ਼ਾਨ ਹੋ ਕੇ ਬਾਹਰ ਆ ਜਾਂਦੇ ਨੇ।
ਅੱਜ ਤਾਂ ਟਿੱਬਾ ਥਾਣੇ ਫੈਸਲਾ ਵੀ ਹੋਇਆ ਸੀ ਦੋਨੋਂ ਪਾਰਟੀ ਦਾ, ਲੇਕਿਨ ਫਿਰ ਵੀ ਅੱਜ ਸਿਰਫ ਗੱਡੀ ਇੱਕ ਹਟਾਉਣ ਨੂੰ ਗਿਆ ਸੀ, ਕਹਿੰਦੇ ਕਿ ਮੈਂ ਗੱਡੀ ਕੋਈ ਕੰਮ ਨੂੰ ਜਾਣਾ, ਮੋਟਰਸਾਈਕਲ ਵੀ ਕੱਢ ਕੇ ਲੈ ਕੇ ਆਇਆ ਨਾ ਉੱਧਰ।
ਕੁਛ ਨਹੀਂ ਹੋਇਆ। ਜਦੋਂ ਮੈਂ ਆਈ ਆ, ਮੁੰਡੇ ਨੂੰ ਮੈਂ ਕਿਹਾ ਤੂੰ ਐਂ ਕਰ, ਇਹ ਆਇਆ ਹੀ ਆ ਉਧਰੋਂ, ਜਦੋਂ ਆਇਆ ਅੱਜ ਕੰਮ ਤੇ ਨਹੀਂ ਗਿਆ ਫਿਰ ਵੀ ਕਿਉਂ 2 ਘੰਟੇ ਮੈਂ ਕਿਹਾ ਸੋ ਜਾ। ਇਹਨੇ ਗੱਡੀ ਉਹ ਉੱਥੇ ਲਗਾਤੀ, ਠੀਕ ਹੈ, ਆਇਆ ਗੱਡੀ 2 ਘੰਟੇ ਉਹ ਉੱਥੇ ਲਗਾਈ ਆ ਪਰੇ, ਤੇ ਗੱਡੀ ਲਗਾਈ ਹੋਈ ਆ ਜੇ, ਤੇ ਮੈਂ ਕਿਹਾ ਚੱਲ ਤੂੰ ਸੋ ਜਾ ਘੰਟਾ ਕੁ, 6 ਵਜੇ ਤੱਕ ਤੂੰ ਕੰਮ ਤੇ ਚੱਲ ਜੀਂ। ਉੱਥੋਂ ਗੱਡੀ ਤੇ ਅਜੇ ਸੁੱਤਾ ਵੀ ਨਹੀਂ ਹੈਗਾ, ਮੈਂ 10 ਮਿੰਟ ਆਪਣੀ ਕੁੜੀ ਕੋਲ, ਉੱਧਰ ਕੁੜੀ ਕੋਲ ਚਲ ਗਈ। ਇੰਨੇ ਨੂੰ ਇਹ ਆ ਗਿਆ ਫੇਰ ਗੱਡੀ ਲਾ ਕੇ ਇੱਧਰੋਂ ਦੀ। ਉਹ ਨਾ ਉਹਨਾਂ ਨੇ ਸਾਨੂੰ ਆਵਾਜ਼ ਮਾਰੀ ਵੀ ਗੇਟ ਖੜਕਾਇਆ, ਕਹਿੰਦੇ ਸਾਡੇ ਦਰਵਾਜ਼ੇ ਕੋਲ ਗੱਡੀ ਨਾ ਪਰੇ ਕਰੋ, ਅਸੀਂ ਸਕੂਟੀ ਲਾਣੀ ਆ। ਇਹਨੇ ਗੱਡੀ ਲਿਆ ਕੇ ਫਿਰ ਕਹਿੰਦਾ ਵੀ ਮੈਂ ਆਪਣੇ ਬੂਹੇ ਅੱਗੇ ਲਾ ਦੇਣਾ, ਹੁਣ ਮੈਂ ਕਿਸੇ ਦੇ ਬੂਹੇ ਅੱਗੇ ਥੋੜ੍ਹਾ ਘੜੀ ਘੜੀ ਲਾਊਂਗਾ, ਵੀ ਮੈਂ 1 ਮਿੰਟ ਦਾ ਸੁੱਤਾ ਸੁੱਤਾ। ਇਹਨੇ ਅਜੇ ਗੱਡੀ ਲਾ ਕੇ ਅੰਦਰ ਗਿਆ ਹੀ ਆ, ਜਾਨੂੰ ਇਹਨੇ ਫੇਰ ਹਾਰਨ ਮਾਰਨੇ ਸ਼ੁਰੂ ਕਰਤੇ।
ਜੇ ਹਾਰਨ ਮਾਰਨੇ ਸ਼ੁਰੂ ਕਰਤੇ, ਲੱਗਦਾ ਤੁਹਾਡਾ ਕਿਤੇ ਫੈਸਲਾ ਹੋ ਗਿਆ, ਲੇਕਿਨ ਜੇਕਰ ਤੁਹਾਡੇ ਨਾਲ ਕੋਈ ਗਲਤ ਲੱਗਦਾ ਸੀ, ਉਹ ਗਲਤ ਕਰ
ਕਿਹਾ ਸੀ। ਹਾਂਜੀ, ਮੈਂ ਘਰ ਨਹੀਂ ਸੀ, ਇਹ ਬਾਹਰ ਨਹੀਂ, ਮੈਂ ਇਹਨੂੰ ਕਿਹਾ ਸੀ ਵੀ ਤੂੰ ਬਾਹਰ ਨਹੀਂ ਆਣਾ, ਕੋਈ ਵੀ ਗੱਲ ਹੋਵੇ, ਜਦ ਤੱਕ ਮੈਂ ਘਰੇ ਨਹੀਂ ਆਂਦੀ ਤੂੰ ਬਾਹਰ ਨਹੀਂ ਆਣਾ, ਠੀਕ ਹੈ। ਇਹ ਬਾਹਰ ਨਹੀਂ ਆਇਆ, ਓਨਾ ਚਿਰ ਇਹ ਗੱਡੀ ਤੋਂ ਬਾਹਰ ਨਹੀਂ ਆਇਆ। ਇਹ ਬਾਹਰ ਨਹੀਂ, ਬਿਲਕੁਲ ਵੀ ਬਾਹਰ ਨਹੀਂ ਆਇਆ। ਉਸ ਤੋਂ ਬਾਅਦ ਇਹ ਜਦੋਂ ਮੈਂ ਆਈ ਹਾਂ, ਮੈਂ ਉੱਧਰੋਂ ਆਈ ਹਾਂ, ਪ੍ਰਧਾਨ ਸਾਹਿਬ ਮੇਰੇ ਨਾਲ ਆਏ ਨੇ, ਪ੍ਰਧਾਨ ਜੀ ਨੇ ਮੁਹੱਲੇ ਦੇ, ਉਹ ਮੇਰੇ ਨਾਲ ਆਏ ਨੇ। ਅਸੀਂ ਇੱਥੇ ਆਏ ਹਾਂ, ਅਸੀਂ ਇਹਨੂੰ ਆਵਾਜ਼ ਮਾਰੀ, ਇਹਨੇ ਗੇਟ ਖੋਲ੍ਹਿਆ। ਮੈਂ ਕਿਹਾ ਤੂੰ ਐਂ ਕਰ ਗੱਡੀ, ਇਹ ਗੱਡੀ ਖੜ੍ਹੀ, ਜਦੋਂ ਸਾਨੂੰ ਇਹਨੇ ਦੇਖਿਆ
ਪੈ ਗਏ ਸੀ ਸਾਰੇ ਬੰਦੇ ਆ ਕੇ, ਇਹਨਾਂ ਦੀਆਂ ਜਨਾਨੀਆਂ ਵੀ ਹੁਣ ਬੋਲ ਕੇ ਗਈਆਂ ਨੇ, ਕਹਿੰਦੇ ਤੁਹਾਡਾ ਭੜਥਾ ਬਣਾ ਦੇਣਾ ਆ।
ਜਦੋਂ ਅਸੀਂ ਗੱਡੀ ਖੜ੍ਹੀ ਕੀਤੀ ਨਾ, ਇਹਨੇ ਸਾਨੂੰ ਦੇਖਿਆ, ਫਿਰ ਤੂੰ ਸਾਨੂੰ ਕਹਿ ਵੀ ਤਾਂ ਸਕਦਾ ਸੀ ਨਾ। ਅਸੀਂ ਗੱਡੀ ਖੜ੍ਹੀ ਪਾਸੇ ਕਰਾਉਣ ਲੱਗੇ, ਪ੍ਰਧਾਨ ਜੀ ਆਏ, ਗੱਡੀ ਪਾਸੇ ਕਰਾਉਣਗੇ। ਚੁੱਪ ਚੁੱਪ, 1 ਮਿੰਟ, ਗੱਡੀ ਪਾਸੇ ਕਰਾਉਣ ਲੱਗੇ ਆ। ਇਹਨੇ ਗੱਡੀ ਤੋਂ ਜਦੋਂ ਮੈਨੂੰ ਦੇਖਿਆ ਨਾ ਉਤਰਦਿਆਂ, ਉਸੇ ਟਾਈਮ ਇਹ ਮੋਟਰਸਾਈਕਲ ਚੱਕਣ ਚਲਾ ਗਿਆ ਘਰੇ। ਮੋਟਰਸਾਈਕਲ ਮੈਨੂੰ ਨਹੀਂ ਪਤਾ ਕੀ ਚੱਕਣ ਗਿਆ, ਜਾਣੀ ਕਿ ਗਿਆ ਇੱਥੋਂ, ਉੱਥੇ ਗਿਆ, ਉੱਥੋਂ ਮੋਟਰਸਾਈਕਲ ਚੱਕਿਆ, ਉਹ ਪਿੱਛੇ ਇੱਕ ਸਰਦਾਰ ਜਿਹਾ ਬੰਦਾ ਬਿਠਾਇਆ ਇਹਨੇ, ਉਹ ਬਿਠਾ ਕੇ ਤੇ ਪਿੱਛੋਂ ਉੱਧਰੋਂ ਆ ਰਿਹਾ। ਜਾਨੂੰ ਮੁੰਡਾ ਗੱਡੀ ਬਾਹਰ ਕੱਢਣਾ ਕਿ ਪ੍ਰਧਾਨ ਜੀ ਆ ਗਏ, ਮੈਂ ਕਿਹਾ ਗੱਡੀ ਪਾਸੇ ਕਰ ਦੇ। ਇਹ ਸਾਹਮਣੇ ਵਾਲੇ ਆ ਗਏ, ਕਹਿੰਦੇ ਤੁਸੀਂ ਗੱਡੀ ਮੇਰੇ ਸਾਹਮਣੇ ਲਾ ਦਿਓ। ਮੁੰਡਾ ਗੱਡੀ ਪਿੱਛੇ ਲਾਉਣ ਲੱਗਾ, ਇਹਨੇ ਪਿੱਛੇ ਦੀ ਲਿਆ ਕੇ ਘੁਮਾ ਕੇ ਉੱਥੋਂ ਗਾਲ ਕੱਢੀ, ਕਹਿੰਦਾ ਤੇਰੀ ਮਾਂ ਦੀ, ਕਹਿੰਦਾ ਤੈਨੂੰ ਮੈਂ ਦੱਸਦਾ ਆ।
ਮਤਲਬ ਗਾਲ ਕੱਢੀ ਨੂੰ ਲੈ ਕੇ ਐਡਾ ਵੱਡਾ ਵਿਵਾਦ ਹੋ ਗਿਆ ਕਿ ਮਤਲਬ ਉਹਦੇ ਤੇ ਹਮਲਾ ਵੀ ਤਾਂ ਹੋਇਆ।
ਮੋਟਰਸਾਈਕਲ ਨਹੀਂ, ਭੱਜਿਆ, ਇੱਥੋਂ ਗਾਲ ਕੱਢ ਕੇ ਭੱਜਿਆ ਮੋਟਰਸਾਈਕਲ, ਆਪਣੀ ਗੱਡੀ ਵਿੱਚ ਫੜਿਆ, ਇਹਨੇ ਫੜ ਲਿਆ। ਇਹਨੇ ਆਪਣੀ ਗੱਡੀ 'ਚ ਭੱਜਿਆ, ਫਿਰ ਮੁੜ ਕੇ ਗਾਲ ਕੱਢੂਗਾ, ਹੁਣ ਮੈਂ ਇਹਨੂੰ ਗਾਲ ਕੱਢੂੰਗੀ, ਮੈਨੂੰ ਬਖਸ਼ੂਗਾ?
ਮੰਨ ਲਿਆ ਤੁਸੀਂ ਸਵੇਰੇ ਰਾਜੀਨਾਮਾ ਹੋਇਆ, ਲੇਕਿਨ ਜੋ ਫੜ ਲਿਆ ਸੀਗਾ ਤੇ ਆ ਤੁਸੀਂ ਪੁਲਿਸ ਬੁਲਾ ਲੈਂਦੇ, ਪੁਲਿਸ ਕੰਪਲੇਂਟ ਦੁਬਾਰਾ ਕਰਦੇ ਕਿ ਸਾਡਾ ਰਾਜੀਨਾਮਾ ਹੋਇਆ, ਲੇਕਿਨ ਉਸ ਬੰਦੇ ਨੂੰ ਜਿਹੜੇ ਨੇ 7 ਤੋਂ 8 ਬੰਦੇ
ਸਾਡੇ ਤਾਂ ਸਾਡੀ ਨਾ ਪੁਲਿਸ ਬੁਲਾਈ, ਨਾ ਅਸੀਂ ਪੁਲਿਸ ਨੂੰ ਬੁਲਾਇਆ, ਅਸੀਂ ਪੁਲਿਸ ਬੁਲਾਈ ਨਹੀਂ। ਪੁਲਿਸ ਸਵੇਰੇ ਦਾ ਫੈਸਲਾ ਇੱਥੇ ਹੀ ਹੋ ਗਿਆ ਸੀ, ਪੁਲਿਸ ਤਾਂ ਇਹਨਾਂ ਨੇ ਬੁਲਾਈ ਆ।
ਪੁਲਿਸ ਵੀ ਸਵੇਰੇ ਵੀ ਇਹਨਾਂ ਨੇ ਬੁਲਾਈ ਆ, ਹੁਣ ਵੀ ਇਹਨਾਂ ਨੇ ਬੁਲਾਈ ਆ। ਫੈਸਲਾ ਤਾਂ ਇੱਥੇ ਹੀ ਖਤਮ ਹੋ ਗਿਆ ਸੀ ਸਵੇਰੇ।
ਠੀਕ ਹੈ ਜੀ। ਇਹ ਦੂਜੀ ਧਿਰ ਸੀ ਜਿਹੜੇ ਕਹਿ ਰਹੇ ਨੇ ਕਿ ਗੱਡੀ ਨੂੰ ਇਹਨਾਂ ਦਾ ਬੇਟਾ ਜਿਹੜਾ ਟੈਕਸੀ ਚਲਾਉਂਦਾ, ਲੇਕਿਨ ਟੈਕਸੀ ਚਲਾਉਣ ਦੇ ਨਾਤੇ ਜਿਹੜੀ ਗੱਡੀ ਇੱਥੇ 2 ਘੰਟੇ ਖੜਦੀ ਹੈ। ਇਹਨਾਂ ਨੇ ਕਿਹਾ ਕਿ ਜਦੋਂ ਬੇਟਾ ਸੁੱਤਾ ਹੁੰਦਾ, ਲੇਕਿਨ ਉਸ ਤੋਂ ਬਾਅਦ ਗੱਡੀ ਦੇ ਫੋਰਚੂਨਰ ਦੇ ਜਿਹੜੇ ਨੇ ਹਾਰਨ ਵੱਜਦੇ ਨੇ, ਲੇਕਿਨ ਹਾਰਨ ਵੱਜਣ ਤੋਂ ਬਾਅਦ ਜਦੋਂ ਉਸ ਨੂੰ ਗੱਡੀ ਸਾਈਡ ਤੇ ਕਰਨ ਨੂੰ ਕਿਹਾ ਜਾਂਦਾ, ਲੇਕਿਨ ਉਸ ਤੋਂ ਬਾਅਦ ਜਿਹੜਾ ਆ ਜਿਵੇਂ ਕਿ ਇਹਨਾਂ ਦਾ ਮਾਤਾ ਜੀ ਦਾ ਕਹਿਣਾ ਸੀਗਾ ਕਿ ਦੂਸਰੀ ਪਾਰਟੀ ਨੇ ਸਾਨੂੰ ਗਾਲੀ ਗਲੋਚ ਕੀਤੀ ਆ। ਲੇਕਿਨ ਦੇਖਦੇ ਹਾਂ ਇਸ ਮਾਮਲੇ 'ਚ ਹੁਣ ਅਗਲੀ ਕਾਰਵਾਈ ਕੀ ਕੀਤੀ ਜਾਂਦੀ ਆ। ਸੋ ਮਹੱਲਾ ਨਿਵਾਸੀ ਸਾਡੇ ਨਾਲ ਮੌਜੂਦ ਨੇ। ਆ ਕੀ ਸੀ ਆਂਟੀ ਮੌਕੇ ਤੇ?
वो ना इन्हों दे गाड़ी खड़ा रहता था यहाँ पे, तो हम लोग तो कभी बोले नहीं, पता नहीं माड़ी मोटी पी खा के कोई बंदा ऐसे बोल दिया तो खुंदक से अपने दरवाजा पे लगा दिया। तो इसका गाड़ी आ रहा था, कहता अलग कर लो, साइड कर लो, मजबूरी है, इमरजेंसी है। वो माने नहीं, कहता मैं यहीं रखना। इतनी फिर सुबह लड़ाई हुई, पता नहीं क्या क्या हुआ, थाने भी लोग गया, वो पता नहीं मुझे जो हुआ। इस टाइम फिर ही बंदा आया, फिर गाड़ी अपने दरवाजे पे खड़ा है, ये यहाँ छोड़ के चुपचाप कुछ नहीं बोला, वो गया मोटरसाइकिल लेके आया, पीछे इतना मारा, उसकी माँ उसकी हाथ पकड़ ली, ਮੁੰਡੇ ने इतना मारा कि बस रे बस।
मतलब घर की पूरी फैमिली उसको उसके ऊपर अकेले बंदे को देख के पड़ी?
हाँ, मैं इतना तो जो देखी हूँ अभी मेरे बच्चे, वो ਮੁੰਡੇ ने, माँ ने उसके हाथ पकड़ा और उसको उस लड़का ने मारा।
मतलब ये जो गाड़ी फॉर्चूनर गाड़ी है, ये भी उसकी है?
हाँ, ये आया ना, वो जाने के साइड नहीं था ना उसके दरवाजे पे, वो गाड़ी खड़ी है पीछे, वो अपने दरवाजे पे खड़ा किया था, जाने का रास्ता ही नहीं है। तो ये गया खड़ा करके कि बाइक लेके जाएंगे, किसी को बुला के लाएंगे, फिर बाइक कराएंगे, उससे पीछे नहीं होता था गाड़ी। तो बस उसने पीछे चलते को मारा है, माँ ने हाथ पकड़ ली, ਮੁੰਡੇ ने ਕੁੱਟ डाला। फिर देखो पानी पुनी ਆਪਾਂ पिलाए वो बंदे के, हाँ देखो पानी की बोतल ये भी पिलाई।
ਮਹੱਲਾ ਨਿਵਾਸੀ ਨੇ ਜਿਹੜੇ ਕਿ ਖੁਦ ਦੱਸ ਰਹੇ ਨੇ ਕਿ ਅਸੀਂ ਆਪਣੀ ਅੱਖੀਂ ਦੇਖਿਆ ਸੀਗਾ ਜਦੋਂ ਉਹ ਗੱਡੀ ਬਾਈ ਇੱਥੋਂ ਲੈ ਕੇ ਫੋਰਚੂਨਰ ਗੱਡੀ ਲੰਘਾਉਣ ਦੀ ਕੋਸ਼ਿਸ਼ ਕਰਦਾ, ਇੱਕ ਗੱਡੀ ਅੱਗੇ ਖੜੀ ਨਹੀਂ, ਲੇਕਿਨ ਉਸ ਗੱਡੀ ਨੂੰ ਜਿਹੜਾ ਸਾਈਡ ਕਰਨ ਨੂੰ ਕਿਹਾ ਜਾਂਦਾ, ਲੇਕਿਨ ਉਹ ਗੱਡੀ ਸਾਈਡ ਨਹੀਂ ਕਰਦੇ। ਉਸ ਤੋਂ ਬਾਅਦ ਉਹ ਕਹਿੰਦਾ ਕਿ ਮੈਂ ਆਪਣੇ ਜ਼ਰੂਰੀ ਕੰਮ ਜਾਣਾ, ਆਪਣੀ ਬਾਈਕ ਘਰੋਂ ਲੈ ਕੇ ਆਂਦਾ, ਲੇਕਿਨ ਉਸ ਦੇ ਨਾਲ ਹੀ ਜਿਹੜੇ ਨੇ ਘਰ ਦੇ ਮੈਂਬਰ ਜਿਹੜੇ ਆ ਕੇ ਨੇ ਉਸ ਨੂੰ ਫੜਦੇ ਨੇ ਔਰ ਦੇ ਨਾਲ ਉਸ ਦੇ ਕੁੱਟਮਾਰ ਕੀਤੀ ਜਾਂਦੀ ਹੈ। ਲੇਕਿਨ ਹਾਲਾਂਕਿ ਸਵੇਰੇ ਵੀ ਜਿਹੜਾ ਆ ਟਿੱਬਾ ਥਾਣੇ ਦੇ ਵਿੱਚ ਜਿਹੜਾ ਆ ਉਹ ਰਾਜੀਨਾਮਾ ਵੀ ਹੋਇਆ ਇਸ ਚੀਜ਼ ਨੂੰ ਲੈ ਕੇ। ਉਸ ਤੋਂ ਬਾਅਦ ਫਿਰ ਜਿਹੜਾ ਆ ਦੁਪਹਿਰ ਦੇ ਟਾਈਮ ਹੁਣ ਥੋੜੀ ਦੇਰ 20-25 ਮਿੰਟ ਤੋਂ ਪਹਿਲਾਂ ਕਿ ਦੱਸਿਆ ਜਾ ਰਿਹਾ ਹੈ, ਉਸ ਇਕੱਲੇ ਬੰਦੇ ਦੇ ਉੱਤੇ ਜਿਹੜਾ ਆ ਹਮਲਾ ਕੀਤਾ ਜਾਂਦਾ। ਲੇਕਿਨ ਉਸ ਤੋਂ ਬਾਅਦ ਮੌਕੇ ਤੇ ਪੀਸੀਆਰ ਮੁਲਾਜ਼ਮ ਪਹੁੰਚਦੇ ਨੇ। ਜਦੋਂ ਉਸ ਦੂਸਰੀ ਪਾਰਟੀ ਨਾਲ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਫ਼ ਕਿਹਾ ਕਿ ਕੈਮਰਾ ਬੰਦ ਕਰ ਦਿਓ। ਦੇਖੋ ਦੂਸਰੀ ਪਾਰਟੀ ਦਾ ਕਿੰਨਾ ਪੱਖ ਕੀ ਸੀਗਾ ਕਿ ਕਹਿੰਦੇ ਕੈਮਰਾ ਬੰਦ ਕਰ ਦਿਓ। ਜਦੋਂ ਔਨ ਕੈਮਰਾ ਉਹਨਾਂ ਕੋਲ ਪੁੱਛਿਆ ਗਿਆ ਤਾਂ ਕਹਿੰਦੇ ਕਿ ਸਾਡਾ ਭਰਾ ਆ, ਕਿਰਾਏਦਾਰ ਨਹੀਂ ਹੈਗਾ। ਜਦੋਂ ਉਹਨਾਂ ਪੂਰੀ ਪੱਖ ਦੀ ਜਾਣਕਾਰੀ ਲਈ, ਉਹਨੇ ਸਾਡੇ ਕੈਮਰੇ ਜਿਹੜੇ ਨੇ ਬੰਦ ਕਰਾਉਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ। ਪੀਸੀਆਰ ਮੁਲਾਜ਼ਮ ਜਿਹੜੇ ਕਿ ਇੱਥੇ ਮੌਕੇ ਤੇ ਪਹੁੰਚੇ ਹੋਏ ਨੇ, ਲੇਕਿਨ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਲੇਕਿਨ ਉਹ ਕਹਿ ਰਹੇ ਨੇ ਕਿ ਜਿਹੜੀ ਵੀਡੀਓ ਦੇ ਦੌਰਾਨ ਜਿਹੜੀ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਦੇਖਦੇ ਹਾਂ ਹੁਣ ਇਸ ਮਾਮਲੇ ਵਿੱਚ ਕਾਰਵਾਈ ਕੀ ਕੀਤੀ ਜਾਂਦੀ ਹੈ। ਸੋ ਅਗਲੀ ਅਪਡੇਟ ਜਲਦੀ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ The Chirag News ਚੈਨਲ ਦੇ ਨਾਲ।